ਤੁਸੀਂ ਅੱਜ ਚਾਰ ਸਵਾਲ ਲੈ ਜੀ ਫਤਿਹਗੜ ਚੂੜੀਆਂ ਦਾ ਕੀ ਕਹਿੰਦੇ ਜੀ ਹਾਂ ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੂੜੀਆਂ ਤੋਂ ਮੇਰਾ ਪਾਤਲਾ ਥਾਣਾ ਸਦਰ ਪਟਾਲੇ ਤੋਂ ਫਤਿਹਗੜ ਚੂੜੀਆਂ ਹੋਇਆ ਜੀ ਇੱਥੇ ਵੀ ਹੁਣ ਜੇ ਮੈਂ ਜੁਆਇਨ ਕੀਤਾ ਜੀ ਇੱਥੇ ਵੱਖ-ਵੱਖ ਤਰ੍ਹਾਂ ਦਾ ਕ੍ਰਾਈਮ ਆ ਉਹਦੀ ਦੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ ਸਰ ਫਰਸਟ ਕੀਤੇ ਕਿ ਹੋਤੀ ਹੋਏ ਐਸ ਵੇਲੇ ਫਰਸਟ ਪ੍ਰਾਇੋਰਟੀ ਸਰਕਾਰ ਦੀ ਜੁਧ ਨਸ਼ਾ ਵਿਰੁੱਧ ਚੱਲ ਰਿਹਾ ਜੀ ਇਸ ਇਸ ਤੇ ਆਪਣੇ ਸੀਨੀਅਰ ਅਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਜੋ ਵੀ ਪੈਡਲਰ ਨੇ ਜਾਂ ਸਮਗਲਰ ਨੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਦ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣਗੇ ਸਰ ਲਾਸਟ ਵੀਕ ਤੇ ਅ ਕੱਲ ਤੱਕ ਵੀ ਕਾਫੀ ਹਨ ਫਟੇ ਗਏ ਸ਼ੂਲੇ ਸੈਰ ਚ ਤੁਲਾ ਫਿਰ ਨਹੀਂ ਕੋਈ ਚੋਰੀ ਦੀ ਵਾਰਦਾਤ ਆਉਣੀ ਇਹ ਸਾਰਾ ਵੇਖ ਕੇ ਜੀ ਮੈਂ ਜੇ ਜੁਆਇਨ ਨਹੀਂ ਕੀਤਾ ਜੀ ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ ਜੇ ਚੋਰੀ ਹੈ ਇਹਨਾਂ ਨੂੰ ਟ੍ਰੇਸ ਕਰਕੇ ਟ੍ਰੇਸ ਕਰਕੇ ਅਮ ਕਾਨੂੰਨ ਮੁਤਾਬਕ ਕਾਰਵਾਈ ਅਮ ਵਿੱਚ ਲੈਂਦੀ ਹੈ ਇਹ ਕਹਿਣਾ ਚਾਹਉਂਗਾ ਕਿ ਇਹ ਸ਼ਿੱਕਤੀ ਸੰਦੇਸ਼ ਕੀ ਹੋਊਗਾ ਮੈਸੇਜ ਕੀ ਹੈ ਮੈਸੇਜ ਇਹ ਹੈ ਆਮ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਆ ਪੁਲਿਸ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਦਾ ਨਾਂ ਜਨਤਕ ਨਹੀਂ ਕੀਤਾ ਜਾਵੇਗਾ ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕ੍ਰਾਈਮ ਨੂੰ ਟ੍ਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ